ਗੱਲ ਦੋਸਤੋ, ਤੁਸੀਂ ਦੇਖ ਰਹੇ ਹੋ ਦਬਾਰ ਤੇ ਮੈਂ ਦਲਜੀਤ ਅਜੀਵਾ। ਦੋਸਤੋ, ਪੰਜਾਬ ਸਰਕਾਰ ਵੱਲੋਂ ਮਿਲੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ, ਪੰਜਾਬ ਪੁਲਿਸ ਵੱਲੋਂ ਜਿਹੜਾ ਇੱਕ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਆ ਬੜੀ ਸਖਤੀ ਦੇ ਨਾਲ ਜਿਹੜੀ ਛੇੜੀ ਹੋਈ, ਜਿਹਦੇ ਵਿੱਚ ਪਿਛਲੇ ਕਾਫੀ ਤਿੰਨ ਮਹੀਨੇ ਤੋਂ ਵੱਧ ਜ਼ਿਆਦਾ ਸਮਾਂ ਹੋ ਗਿਆ, ਜਿਹਦੇ ਵਿੱਚ ਪੁਲਿਸ ਵੱਲੋਂ ਬਹੁਤ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਂਦੀ ਹੈ ਔਰ ਵੱਖ-ਵੱਖ ਥਾਵਾਂ ਤੇ ਨਸ਼ਾ ਤਸਕਰ ਜਿਹੜੇ ਫੜ ਕੇ ਉਹਨਾਂ ਦੀ ਜਿਹੜੀ ਪ੍ਰਾਪਰਟੀ ਵੀ ਸੀਜ਼ ਕੀਤੀ ਜਾਂਦੀ ਤੇ ਉਹਨਾਂ ਦੇ ਖਿਲਾਫ। ਇਸੇ ਲੜੀ ਤੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਇੱਕ ਬਹੁਤ ਵੱਡੀ ਪੁਲਿਸ ਵੱਲੋਂ ਇੱਕ ਕਾਰਵਾਈ ਕੀਤੀ ਗਈ, ਜਿਹਦੇ ਵਿੱਚ ਤਸਕਰ ਅ, ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ। ਅਸੀਂ ਗੱਲ ਕਰਾਂਗੇ ਇਸ ਪ੍ਰੈਸ ਕਾਨਫਰੰਸ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਐਸਐਸਪੀ ਸਾਹਿਬ ਸੰਦੀਪ ਕੁਮਾਰ ਮਲਿਕ ਵੱਲੋਂ, ਇਹ ਇੱਕ ਪ੍ਰੈਸ ਕਾਨਫਰੰਸ ਸੀ ਕਿਹੜਾ ਨਸ਼ਾ ਤਸਕਰ ਤੇ ਔਰ ਕਿਸ ਤਰ੍ਹਾਂ ਦਾ ਜਿਹੜਾ ਫੜਿਆ ਗਿਆ। ਸੋ ਸਰ, ਤੁਹਾਡਾ ਸਵਾਗਤ ਹੈ ਜੀ ਦਾ ਵਾਰ ਤੇ ਜੀ।
Thank you ਜੀ।
ਸੋ ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਪੁਲਿਸ ਲਾਈਨ ਦੇ ਵਿੱਚ, ਉਹਦੇ ਨਸ਼ਾ ਤਸਕਰ ਫੜਿਆ, ਉਹ ਕੀ ਜਾਣਕਾਰੀ ਸੀ?
ਜੀ, ਇੱਕ ਅ, ਸਾਡੀ ਜੋ ਟੀਮ ਹੈ ਜਿਹਨੂੰ ਲੀਡ ਕਰ ਰਹੇ ਸੀਗੇ ਸਾਡੇ ਐਸਪੀਡੀ ਡਾਕਟਰ ਮੁਕੇਸ਼ ਜੀ, ਉਹਨਾਂ ਨਾਲ ਡੀਐਸਪੀਡੀ ਸੁਖਨਿੰਦਰ ਜੀ and incharge C I A inspector Gurpreet, ਉਹਨਾਂ ਦੀ ਟੀਮ ਨੂੰ ਕਾਫੀ ਅੱਛੀ ਉਪਲਬਧੀ ਮਿਲੀ ਹੈ। ਪਿਛਲੇ ਕਈ ਮਹੀਨਿਆਂ ਤੋਂ ਸਾਡਾ ਇੱਕ ਨੈਟਵਰਕ ਅਸੀਂ ਬਸਟ ਕੀਤਾ ਹੈ, ਜਿਹਦੇ ਵਿੱਚ ਪਹਿਲਾਂ ਵੀ ਅਸੀਂ ਤਿੰਨ ਐਫ I Rs launch ਕਰ ਚੁੱਕੇ ਹਾਂ ਐਂਡ ਐਨਡੀਪੀਐਸ ਤਹਿਤ, ਆਰਮਸ ਐਕਟ ਤਹਿਤ, and we have recovered narcotics, arms, drug money and ਇੱਕ ਹਵਾਲਾ ਨੈਟਵਰਕ ਨੂੰ ਅਸੀਂ ਬਸਟ ਕੀਤਾ ਸੀਗਾ। ਉਸੀ ਸੀਕੁਐਂਸ ਮੇਂ ਇੱਕ ਇਹ ਬੰਦਾ ਜੋ ਅੱਜ ਅਸੀਂ ਫੜਿਆ ਹੈਗਾ, ਐਕਿਊਜ਼ਡ ਨੀਰਜ ਕੁਮਾਰ ਉਰਫ ਰਾਂਝਾ, ਜੋ ਕਿ ਹੁਸ਼ਿਆਰਪੁਰ ਦਾ ਹੀ ਰਹਿਣ ਵਾਲਾ ਹੈ। He has two F I Rs against him, ਇੱਕ ਆਰਮਸ ਐਕਟ ਦੀ ਤੇ ਨਾਰਕੋਟਿਕਸ ਐਨਡੀਪੀਐਸ ਦੀ ਐਫ ਆਈ ਆਰ ਹੈ। ਉਹਨੂੰ ਅਸੀਂ ਅਰੈਸਟ ਕੀਤਾ ਹੈ ਐਂਡ ਉਹਦੇ ਤੋਂ ਸਾਨੂੰ ਤਿੰਨ ਵੈਪਨਸ ਦੀ ਰਿਕਵਰੀ ਹੋਈ ਹੈ। ਇੱਕ ਗਲੌਕ ਪਿਸਟਲ ਹੈਗਾ ਨੌਂ ਐਮ ਐਮ ਐਂਡ ਦੋ ਕੰਟਰੀ ਮੇਡ ਵੈਪਨਸ ਹੈਗੇ ਬੱਤੀ ਬੋਰ।
ਇਹ ਸਰ, ਜਿਹੜੇ F I R launch already ਪਹਿਲਾਂ ਹੈਗੀ, ਉਹ ਹੁਸ਼ਿਆਰਪੁਰ 'ਚ ਹੀ ਹੈ ਜਾਂ ਹੋਰ ਵੱਖ ਵੱਖ ਥਾਵਾਂ?
ਨਹੀਂ, ਸਾਡੇ ਇੱਥੇ ਲੌਜ ਹੋਈ ਹੋਈ ਹੈ ਜੋ ਫਿਲਹਾਲ ਸਾਨੂੰ ਪਤਾ ਲੱਗਿਆ। ਬਾਕੀ ਵੀ ਅਸੀਂ ਪਤਾ ਕਰਦੇ ਹਾਂ, ਕੀ ਪਤਾ ਹੋਰ ਵੀ ਕਿਤੇ ਹੋਰ।
ਲਾਸਟ ਟਾਈਮ ਜਿਹੜੇ ਉਹ ਸੱਤ ਬੰਦੇ ਫੜੇ ਸੀ, ਉਹ ਜਿਨ੍ਹਾਂ ਦਾ ਰੈਕਟ ਦੇ ਨਾਲ ਵਿਦੇਸ਼, ਇਹ ਉਹਨਾਂ ਦੇ ਵਿੱਚੋਂ ਹੀ ਹੈ?
ਹਾਂਜੀ ਹਾਂਜੀ ਉਸੀ ਰੈਕੇਟ ਦੇ ਵਿੱਚ ਹੀ ਇਹਦਾ ਵੀ ਨਾਂ ਫੀਚਰ ਹੋਇਆ ਸੀਗਾ ਤੇ ਅੱਜ ਵਧੀਆ ਕੰਮ ਕਰਦੇ ਹੋਏ ਇਹਨੂੰ ਵੀ ਅਰੈਸਟ ਕੀਤਾ ਗਿਆ।
ਸਰ, ਕੋਈ ਹੋਰ ਪ੍ਰਾਪਰਟੀ ਸੀਜ਼ ਕੀਤੀ ਹੋਵੇ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਤੁਹਾਡੀ ਅਗਵਾਈ 'ਚ?
ਨਹੀਂ, ਅਸੀਂ ਕਈ ਨਏ ਪ੍ਰਪੋਜ਼ਲ, ਸਾਡੇ ਰੈਗੂਲਰਲੀ ਟ੍ਰੈਂਡ ਰਹਿੰਦਾ ਹੈ ਜੀ।
ਜੀ।
ਅਸੀਂ ਰੈਗੂਲਰਲੀ ਨਈ ਪ੍ਰਾਪਰਟੀਆਂ ਜੋ ਐਨਡੀਪੀਐਸ ਤਹਿਤ ਬਣਦੇ ਹੈ, under sixty-eight F of the N D P S Act, ਅਸੀਂ ਪ੍ਰਪੋਜ਼ਲ ਭੇਜਦੇ ਰਹਿੰਦੇ ਹਾਂ ਕੰਪੀਟੈਂਟ ਅਥਾਰਟੀ ਨੂੰ ਐਂਡ ਰੈਗੂਲਰਲੀ ਸਾਨੂੰ ਫਿਰ ਉੱਥੋਂ ਆਰਡਰਸ ਮਿਲਦੇ ਰਹਿੰਦੇ ਆ।
ਸਰ, ਜਿਹੜਾ ਕਾਸੋ ਆਪਰੇਸ਼ਨ ਦਾ ਪਿਛਲੇ ਦਿਨ ਕਾਰਵਾਈ ਕੀਤੀ ਸੀ, ਉਹਦੇ ਵਿੱਚ ਕੋਈ ਐਡਿਕਸ਼ਨ ਜਾਂ ਕਿਸ ਤਰ੍ਹਾਂ ਦਾ ਕੋਈ ਕਾਰਵਾਈ ਕੀਤੀ ਗਈ?
ਜੀ, ਜੋ ਯੁੱਧ ਨਸ਼ਿਆਂ ਵਿਰੁੱਧ ਹੈ, ਇਹਦੇ ਵਿੱਚ ਕਾਫੀ ਵਧੀਆ ਹੁਸ਼ਿਆਰਪੁਰ ਪੁਲਿਸ ਪਰਫਾਰਮ ਕਰ ਰਹੀ ਹੈ। Near about four hundred F I Rs have been lodged, ਛੇ ਸੌ ਦੇ ਅਰਾਊਂਡ ਅਸੀਂ ਐਕਿਊਜ਼ਡ ਵੀ ਫੜ ਚੁੱਕੇ ਹਾਂ। ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਵੀ ਅਸੀਂ ਹੰਡਰਡਸ ਦੇ ਵਿੱਚ ਭਰਤੀ ਕਰਾਏ ਹੈ ਐਡਿਕਟਸ। ਚੁਰਾਸੀ ਏ ਦੇ ਤਹਿਤ ਵੀ ਕਾਰਵਾਈ ਹੋ ਰਹੀ ਹੈ। ਜਿੱਦਾਂ ਤੁਸੀਂ ਮੈਂਸ਼ਨ ਹੀ ਕੀਤਾ, ਸਾਡੀ ਅਸੀਂ ਪ੍ਰਾਪਰਟੀ ਫੋਰਫੀਚਰ ਦੇ ਵਿੱਚ ਵੀ ਕਾਫੀ ਅੱਛਾ ਕੰਮ ਚੱਲ ਰਿਹਾ ਹੈ। ਅਠਾਹਠ ਐਫ ਦੇ ਵਿੱਚ ਮੋਰ ਦੈਨ ਸੈਂਤੀ ਕਰੋੜ ਦੀ ਪ੍ਰਾਪਰਟੀ ਦੇ ਪ੍ਰਪੋਜ਼ਲ ਅਸੀਂ ਭੇਜੇ ਹੈ, ਨੀਅਰ ਅਬਾਊਟ ਪੱਚੀ ਕਰੋੜ ਦੇ ਸਾਨੂੰ ਮਿਲ ਵੀ ਚੁੱਕੇ ਹੈ ਆਰਡਰਸ। ਉਹਦੇ ਤਹਿਤ ਹੀ ਹੋਰ ਜੋ ਸਾਡੇ ਜਿੱਦਾਂ ਸੇਫ ਪੰਜਾਬ ਟਿਪਸ ਹੈ, ਉਹਨਾਂ ਤੇ ਵੀ ਅੱਛਾ ਕੰਮ ਚੱਲ ਰਿਹਾ ਹੈ।
ਜੀ।
We have lodged more than hundred, around hundred one fifty F I Rs। ਉਹਦੇ ਨਾਲ ਵੀ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਜਾਂਦਾ ਹੈ ਕਿ ਉਹਨਾਂ ਦੀ ਸੀਕ੍ਰੇਸੀ, ਉਹਨਾਂ ਦੀ ਆਇਡੈਂਟੀਟੀ ਨੂੰ ਨਾ ਰਿਵੀਲ ਕਰਦੇ ਹੋਏ, ਆਇਡੈਂਟੀਟੀ ਸਿਕਿਉਰ ਰੱਖਦੇ ਹੋਏ ਅਸੀਂ ਕਾਰਵਾਈ ਕਰਦੇ ਹਾਂ।
ਜਿਹੜਾ ਲੋਕਾਂ ਦੇ ਵਿੱਚ ਇੱਕ ਭੈ- ਭਰਮ ਸੀਗਾ ਤੇ ਉਹਨਾਂ ਦੀ ਜਿਹੜੀ ਆ ਆਇਡੈਂਟੀਟੀ ਆ, ਉਹ ਅ, ਜ਼ਾਹਰ ਕੀਤੀ ਜਾਂਦੀ ਹੈ, ਉਹ ਹੁਣ ਬਿਲਕੁਲ
ਨਹੀਂ ਜੀ, ਬਿਲਕੁਲ ਵੀ ਨਹੀਂ ਹੈਗਾ। ਸਾਨੂੰ ਵੀ ਇਤਲਾਹ ਦੇਖੋ ਡਾਇਰੈਕਟਲੀ ਸਾਡੇ ਆਫਿਸ ਦੇ ਵਿੱਚ ਫੋਨ ਤੇ ਵੀ ਆ ਜਾਂਦੀ ਹੈ, ਨਾਲ ਦੀ ਨਾਲ ਦੂਜੇ ਅਫਸਰਾਂ ਨੂੰ ਵੀ ਆਉਂਦੀ ਹੈ। ਸੇਫ ਪੰਜਾਬ ਜੋ ਹੈਲਪਲਾਈਨ ਬਣਾਈ ਗਈ ਹੈ, ਉਹਦੇ ਤੇ ਵੀ ਬਹੁਤ ਸਾਰੀ ਟਿਪਸ ਸਾਨੂੰ ਡੇਲੀ ਆਉਂਦੀਆਂ ਤੇ ਜਿਹਦੇ ਤੇ ਸਾਡੇ ਆਫਸਰਸ ਕੰਮ ਕਰਦੇ ਹੈ ਤੇ ਵਿਚ ਸੈਂਡਸ them another boost ਕਰਦਾ ਉਹਨੂੰ ਕਿ ਉਹ ਫਰਦਰ ਫਿਰ ਸਾਨੂੰ ਲੋਕੀ ਹੋਰ ਇਨਫੋਰਮੇਸ਼ਨ ਦੇ ਰਹੇ ਆ। ਐਂਡ ਜਿੱਦਾਂ ਤੁਹਾਨੂੰ ਪਤਾ ਹੈ, ਕੋਈ ਵੀ ਮੁਹਿੰਮ, ਕੋਈ ਵੀ ਐਦਾਂ ਦੀ ਵਾਰ ਜੋ ਹੁੰਦੀ ਹੈ, ਉਹ ਕੱਲਾ ਡਿਪਾਰਟਮੈਂਟ ਜਾਂ ਸਰਕਾਰ ਵੱਲੋਂ ਕਾਮਯਾਬੀ ਮਿਲਣੀ ਮੁਸ਼ਕਿਲ ਹੁੰਦੀ ਹੈ, ਬਟ ਜਦੋਂ ਲੋਕੀ ਸਾਥ ਮਿਲ ਜਾਂਦੇ ਤਾਂ ਬੜਾ ਛੇਤੀ ਉਹਦੇ ਤੇ ਕੰਮ ਹੁੰਦਾ ਐਂਡ ਈਜ਼ੀਲੀ ਅਚੀਵ ਹੋ ਜਾਂਦੀ ਚੀਜ਼।
ਸਰ, ਇੱਕ ਗੱਲ ਕੀਤੀ ਤੁਸੀਂ, ਡੀ ਐਡਿਕਸ਼ਨ ਸੈਂਟਰ ਵਿੱਚ ਸੈਂਕੜੇ, ਮਤਲਬ ਐਗਜ਼ੈਕਟ ਕੋਈ ਹੈ ਵੀ ਕਿੰਨੇ ਕੁ ਲੋਕ ਆਪਾਂ ਕਰਾ ਚੁੱਕੇ ਹਾਂ ਉਹ ਸੈਂਟਰ ਜਾਂ ਡੀ ਐਡਿਕਸ਼ਨ ਸੈਂਟਰ?
ਜੀ। ਜੀ ਜੀ I think ਇਹ ਸਾਡੇ ਮੋਰ ਦੈਨ ਚਾਰ ਸੌ।
ਓਕੇ।
ਜੀ, ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ, ਇਹਦੇ ਵਿੱਚ ਚੁਰਾਸੀ ਏ ਦੇ ਤਹਿਤ ਵੀ ਹੋ ਗਏ, ਜਿਨ੍ਹਾਂ ਤੇ ਕੋਈ ਯੂਸੇਜ ਕਾ ਜੋ ਐਡਿਕਟਸ ਹੈ, ਉਹ ਐਫ ਕਾਰਵਾਈ ਹੁੰਦੀ ਹੈ। ਬਾਕੀ ਅਸੀਂ ਉਹਨਾਂ ਨੂੰ ਮੋਟੀਵੇਟ ਕਰਕੇ ਵੀ de addiction and rehab centres ਦੇ ਵਿੱਚ ਨੀਅਰ ਅਬਾਊਟ ਇਤਨੇ ਲਿਜਾ ਚੁੱਕੇ ਹਾਂ।
ਸਰ, ਜਿਹੜੀ ਇੱਕ ਪ੍ਰਪੋਜ਼ਲ ਭੇਜੀ ਹੈ ਛੱਤੀ ਸੈਂਤੀ ਲੱਖ ਜਿਹੜੀ ਤੁਸੀਂ ਗੱਲ ਕੀਤੀ ਹੈ, ਉਹ ਤੋਂ ਇੱਕ ਐਗਜ਼ੈਕਟ ਅਮਾਉਂਟ ਹੈ ਕੋਈ ਜਿਹੜੀ ਆਪਾਂ ਹੁਣ ਤੱਕ ਕਰ
ਨਹੀਂ, ਮੈਂ ਤੁਹਾਨੂੰ ਦੱਸਿਆ ਜੀ, ਨੀਅਰ ਅਬਾਊਟ ਸੈਂਤੀ ਕਰੋੜ ਦੀ।
ਕਰੋੜ ਦੀ ਹੈ।
ਸੈਂਤੀ ਕਰੋੜ ਕੇ ਅਰਾਊਂਡ ਦੀ ਅਸੀਂ ਪ੍ਰਪੋਜ਼ਲ ਭੇਜ ਚੁੱਕੇ ਹਾਂ ਐਂਡ ਨੀਅਰ ਅਬਾਊਟ ਪੱਚੀ ਕਰੋੜ ਦੇ ਅਰਾਊਂਡ ਕੀ ਸਾਨੂੰ ਆਰਡਰਸ ਆਲਰੇਡੀ ਆ ਚੁੱਕੇ ਹਨ ਪ੍ਰਾਪਰਟੀ ਫ੍ਰੀਜ਼ਿੰਗ ਦੇ, ਐਂਡ ਜੋ ਬਾਕੀ ਹੈ ਉਹ ਇਨ ਪ੍ਰੋਸੈਸ।
ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਐਸਐਸਪੀ ਸੰਦੀਪ ਕੁਮਾਰ ਮਲਿਕ, ਜਿਨ੍ਹਾਂ ਨੇ ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਦੱਸਿਆ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈ। ਹੁਸ਼ਿਆਰਪੁਰ ਤੋਂ।